ਤੇ ਬਹੁਤ ਸਾਰੇ ਫੈਸਲੇ ਹੋਏ ਆ, ਮਤੇ ਪਾਸ ਕੀਤੇ ਗਏ ਨੇ, ਉਹਨਾਂ ਨੂੰ ਵੀ ਸੇਧ ਦਿੱਤੀ ਗਈ ਜੋ ਜਲੰਧਰ ਦੇ ਵਿੱਚ ਮੀਟਿੰਗਾਂ ਕਰ ਰਹੇ ਸੀ ਜੋ ਲੀਡਰ ਬਾਗੀ ਹੋ ਕੇ, ਕੀ ਕਹੋਗੇ?
ਦੇਖੋ, ਵਰਕਿੰਗ ਕਮੇਟੀ ਨੇ ਬੜੇ ਦੋ ਮੋਟੇ ਫੈਸਲੇ ਕੀਤੇ ਆ। ਇੱਕ ਤਾਂ ਕਹਿਤਾ ਕਿ ਜਿਹੜੇ ਵੀ ਪਾਰਟੀ ਫੋਰਮ ਤੋਂ ਬਾਹਰ ਕੋਈ ਗੱਲ ਕਰਦੇ ਆ, ਉਹ ਪਾਰਟੀ ਦਾ ਹਿੱਸਾ ਨਹੀਂ। ਉਹ ਅਨੁਸ਼ਾਸਨ ਉਹਨਾਂ ਲਈ ਤਾਂ ਹੈ ਹੀ ਨਹੀਂਗਾ ਜੀ, ਉਹ ਤਾਂ ਜੋ ਮਨਮਰਜ਼ੀ ਕਰਨ ਉਹ ਅਨੁਸ਼ਾਸਨ ਹੈ।
ਕੱਢਣਗੇ ਹੁਣ ਹੁਣ ਨਵੀਂ ਹੁਣ ਨਵੀਂ ਬਣੀ ਹੁਣ ਨਵੀਂ ਬਣੀ
ਨਹੀਂ ਨਹੀਂ, ਹੁਣ ਤਾਂ ਹੁਣ ਤਾਂ ਮਲੂਕਾ ਸਾਹਿਬ ਨਹੀਂ ਨਹੀਂ ਹੁਣ ਤਾਂ ਅਸੀਂ ਫੈਸਲਾ ਹੀ ਕਰਤਾ ਨਾ ਕਿ ਜਿਹੜੇ ਪਾਰਟੀ ਤੋਂ ਬਾਹਰ ਚਲੇ ਗਏ ਮੁੱਕ ਗਏ। ਕਿ ਜਿੰਨਿਆਂ ਨੇ ਜਾਣਾ, ਉਹ ਜਿਹੜਾ ਪੱਚੀ ਸਾਲ, ਤੀਹ ਸਾਲ, ਚਾਲੀ ਸਾਲ ਪਹਿਲਾਂ ਜਿਸ ਦਿਨ ਵੀ ਪੋਲਿਟਿਕਸ 'ਚ ਆਏ ਆ, ਉਸ ਦਿਨ ਦੀ ਆਪਣੀ ਪ੍ਰਾਪਰਟੀ ਲਿਸਟ ਕੱਢ ਲੈਣ, ਆਪਣੇ ਇਨਕਮ ਦੇ ਸੋਰਸਸ ਕੱਢ ਲੈਣ ਤੇ ਅੱਜ ਜੋ ਉਹਨਾਂ ਕੋਲ ਵੈਲਥ ਆ ਉਹ ਤੇ ਕੱਢ ਲੈਣ। ਮੈਂ ਵੀ ਲੈ ਕੇ ਜਾਊਂਗਾ। ਜੇ ਮੇਰੀ ਵੱਧ ਬਣੀ ਹੋਈ ਰਾਜਨੀਤੀ ਜੁਆਇਨ ਕਰਨ ਤੋਂ ਬਾਅਦ, ਮੈਂ ਉਸ ਦਿਨ ਮਾਫੀ ਮੰਗ ਕੇ ਅਕਾਲੀ ਦਲ ਚੋਂ ਅਸਤੀਫਾ ਦੇ ਆਊਂ ਕਿ ਮੈਂ ਤਾਂ ਵਪਾਰੀ ਹਾਂ।
ਹੋ ਕੇ ਇਹ ਕਾਰਨ ਕੀ ਮੰਨ ਰਹੀ ਹੈ ਪਾਰਟੀ ਕਿ ਉਹਨਾਂ ਨੂੰ ਦੁਬਾਰਾ ਤੋਂ ਹੁਣ ਮਨਾਏਗੀ ਪਾਰਟੀ, ਖੁਦ ਮਨਾਏਗੀ ਜਾਂ ਉਹ ਖੁਦ ਬ ਖੁਦ ਆਉਣ?
ਮਨਾਉਣ ਦੀ ਲੋੜ ਹੀ ਕੋਈ ਨਹੀਂ ਹੁੰਦੀ।
ਅੱਜ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਬੈਠਕ ਹੁੰਦੀ ਹੈ, ਜਿਸ ਵਿੱਚ ਬਹੁਤ ਸਾਰੇ ਮਤੇ ਪਾਸ ਕੀਤੇ ਜਾਂਦੇ ਨੇ ਅਤੇ ਸਿੱਧੇ ਤੌਰ ਤੇ ਅੱਜ ਫੈਸਲਾ ਇਹ ਹੁੰਦਾ ਹੈ ਕਿ ਮੁੜ ਜਿਹੜਾ ਕਿ ਜਥੇ ਜਥੇਬੰਦਕ ਢਾਂਚੇ ਨੂੰ ਮੁੜ ਵਿਸਥਾਰ ਕੀਤਾ ਜਾਵੇਗਾ। ਗੱਲਬਾਤ ਕਰਦੇ ਸਾਡੇ ਨਾਲ ਮਹੇਸ਼ਿੰਦਰ ਗਰੇਵਾਲ ਸਾਹਿਬ ਮੌਜੂਦ ਨੇ। ਗਰੇਵਾਲ ਸਾਹਿਬ, ਅੱਜ ਮੀਟ ਵਰਕਿੰਗ ਕਮੇਟੀ ਦੀ ਮੀਟਿੰਗ ਸੀ, ਇੱਕ ਅਹਿਮ ਬੋਡੀ ਮੰਨੀ ਜਾਂਦੀ ਹੈ, ਪਹਿਲਾਂ ਲੀਗਲ ਬੋਡੀ ਸਭ ਤੋਂ, ਤੇ ਬਹੁਤ ਸਾਰੇ ਫੈਸਲੇ ਹੋਏ ਆ, ਮਤੇ ਪਾਸ ਕੀਤੇ ਗਏ ਨੇ, ਉਹਨਾਂ ਨੂੰ ਵੀ ਸੇਧ ਦਿੱਤੀ ਗਈ ਜੋ ਜਲੰਧਰ ਦੇ ਵਿੱਚ ਮੀਟਿੰਗਾਂ ਕਰ ਰਹੇ ਸੀ ਜੋ ਲੀਡਰ ਬਾਗੀ ਹੋ ਕੇ, ਕੀ ਕਹੋਗੇ?
ਅਹਿਮ ਨਹੀਂ, ਲੀਗਲ ਬਾਡੀ ਸਭ ਤੋਂ ਹੀ। ਦੇਖੋ, ਵਰਕਿੰਗ ਕਮੇਟੀ ਨੇ ਬੜੇ ਦੋ ਮੋਟੇ ਫੈਸਲੇ ਕੀਤੇ ਆ। ਇੱਕ ਤਾਂ ਕਹਿਤਾ ਕਿ ਜਿਹੜੇ ਵੀ ਪਾਰਟੀ ਫੋਰਮ ਤੋਂ ਬਾਹਰ ਕੋਈ ਗੱਲ ਕਰਦੇ ਆ, ਉਹ ਪਾਰਟੀ ਦਾ ਹਿੱਸਾ ਨਹੀਂ, ਮਤਲਬ ਉਹ ਆਪਣੇ ਆਪ ਨੂੰ ਅਕਾਲੀ ਨਾ ਸਮਝਣ ਪਹਿਲਾ। ਦੂਸਰਾ ਇਹ ਕਰਤਾ ਕਿ ਜਿਹੜੀ ਜਥੇਬੰਦੀ ਆ ਸਾਰੀ ਰੀਸਟਰਕਟ ਕੀਤੀ ਜਾਵੇ, ਦੁਬਾਰਾ ਬਣਾਈ ਜਾਵੇ, ਪ੍ਰਧਾਨ ਜੀ ਨੂੰ ਇਖਤਿਆਰਾਂ ਦੇ ਤੇ ਇਹਦੇ, ਬੜਾ ਸਪਸ਼ਟ ਹੈ। ਤੀਸਰੀ ਗੱਲ, ਪ੍ਰਧਾਨ ਜੀ ਨੇ ਪਹਿਲੇ ਆਉਂਦਿਆਂ ਕਿਹਾ ਕਿ ਬਈ ਮੈਂ ਪ੍ਰਧਾਨਗੀ ਬਹੁਤ ਜ਼ਿੰਮੇਵਾਰੀ ਨਾਲ ਨਿਭਾ ਲਈ, ਤੁਸੀਂ ਸਮਰੱਥ ਹੋ ਨਵੇਂ ਚੁਣਨ ਨੂੰ, ਜਿਹਨੂੰ ਮਰਜ਼ੀ ਬਣਾ ਲਓ। ਸਮੁੱਚੀ ਵਰਕਿੰਗ ਕਮੇਟੀ ਖੜੀ ਹੋ ਕੇ ਹੱਥ ਜੋੜ ਕੇ ਰਿਕੁਐਸਟ ਕੀਤੀ ਕਿ ਪ੍ਰਧਾਨ ਸਾਹਿਬ, ਸਾਡੇ ਪ੍ਰਧਾਨ ਤੁਸੀਂ ਹੋ, ਤੁਸੀਂ ਰਹੋਗੇ। ਤੇ ਜੈਕਾਰਾ ਬੁਲਾ ਕੇ ਉਹਨਾਂ ਨੇ ਫੇਥ ਰੀਫਾਰਮ ਕੀਤਾ ਹੈ ਜੀ। ਤੇ ਉਦੋਂ ਉੱਪਰ ਹੁਣ ਕੀ ਹੋਣਾ?
ਮਤੇ ਦੇ ਵਿੱਚ ਜਿਹੜੇ ਬਹੁਤ ਸਾਰੇ ਲੀਡਰ ਸੀਗੇ, ਕੱਲ੍ਹ ਜਿਸ ਤਰੀਕੇ ਨਾਲ ਮੀਟਿੰਗ, ਇੱਕ ਵੱਖਰੀ ਮੀਟਿੰਗ ਕੀਤੀ, ਕੋਰ ਕਮੇਟੀ 'ਚ ਵੀ ਦੇਖੇ ਸੀਗੇ, ਪਿਛਲੀ ਕੋਰ ਕਮੇਟੀ ਹੋਈ ਹੈ, ਫਿਰ ਇੱਕਦਮ ਅਲੱਗ ਹੋ ਕੇ ਇਹ ਕਾਰਨ ਕੀ ਮੰਨ ਰਹੀ ਹੈ ਪਾਰਟੀ ਕਿ ਉਹਨਾਂ ਨੂੰ ਦੁਬਾਰਾ ਤੋਂ ਹੁਣ ਮਨਾਏਗੀ ਪਾਰਟੀ, ਖੁਦ ਮਨਾਏਗੀ ਜਾਂ ਉਹ ਖੁਦ ਬ ਖੁਦ ਆਉਣ?
ਮਨਾਉਣ ਦੀ ਲੋੜ ਹੀ ਕੋਈ ਨਹੀਂ ਹੁੰਦੀ। ਨਿਆਣਾ ਰੁੱਸ ਜੇ ਮਨਾ ਲਈਦਾ, ਜੇ ਸਿਆਣਾ ਭੱਜੇ ਉਹਨੂੰ ਕਦੇ ਲਿਆਈਦਾ ਨਹੀਂ ਹੁੰਦਾ ਫੜ ਕੇ। ਉਹ ਕਿਹੜਾ ਨਿਆਣੇ ਆ, ਸਿਆਣੇ ਨੇ।
ਵਿੱਚ ਮਲੂਕਾ ਸਾਹਿਬ ਵੀ ਸੀ, ਅਨੁਸ਼ਾਸਨ ਕਮੇਟੀ ਦੇ ਚੇਅਰਮੈਨ ਸੀਗੇ, ਤੇ ਉਹ ਖੁਦ ਹੀ ਅਨੁਸ਼ਾਸਨ ਕਹਿੰਦੇ ਭੰਗ ਕੀਤਾ।
ਉਹ ਤਾਂ ਕਰੀ ਪਹਿਲਾਂ ਨਹੀਂ, ਉਹ ਰੀਕਨਸਟਰਕਟ ਕਰਤੀ ਨਾ ਜੀ ਪ੍ਰਧਾਨ ਜੀ ਨੇ। ਉਹ ਅਨੁਸ਼ਾਸਨ ਉਹਨਾਂ ਲਈ ਤਾਂ ਹੈ ਹੀ ਨਹੀਂਗਾ ਜੀ, ਉਹ ਤਾਂ ਜੋ ਮਨਮਰਜ਼ੀ ਕਰਨ ਉਹ ਅਨੁਸ਼ਾਸਨ ਹੈ। ਜੇ ਜਿਸ ਵੀ ਬਰਾੜ ਜਗਮੀਤ ਮਾੜੀ ਜੀ ਗੱਲ ਬੋਲੇ ਤਾਂ ਪਾਰਟੀ ਚੋਂ ਕੱਢ ਦੋ, ਜੇ ਬੀਬੀ ਜਗੀਰ ਕੌਰ ਬੋਲੇ, ਪਾਰਟੀ ਚੋਂ ਕੱਢ ਦੋ। ਤੇ ਜੇ ਆਪਣੀ ਨੂੰਹ ਤੇ ਮੁੰਡਾ ਬੀਜੇਪੀ ਜਾਣ, ਉਹਨਾਂ ਨੂੰ ਕਿਉਂ ਨਹੀਂ ਕੱਢਿਆ ਮਲੂਕਾ ਸਾਹਿਬ ਦਾ?
ਹੁਣ ਕੱਢਣਗੇ, ਹੁਣ ਹੁਣ ਨਵੀਂ ਹੁਣ ਨਵੀਂ ਬਣੀ ਹੁਣ ਨਵੀਂ ਬਣੀ ਨਵੀਂ ਬਣੀ ਕੱਢੇਗੀ।
ਨਹੀਂ ਨਹੀਂ, ਉਹਨਾਂ ਉਹ ਤਾਂ ਮਲੂਕਾ ਸਾਹਿਬ ਨਹੀਂ ਨਹੀਂ ਹੁਣ ਤਾਂ ਅਸੀਂ ਫੈਸਲਾ ਹੀ ਕਰਤਾ ਨਾ ਕਿ ਜਿਹੜੇ ਪਾਰਟੀ ਤੋਂ ਬਾਹਰ ਚਲੇ ਗਏ, ਮੁੱਕ ਗਏ।
ਹੁਣ ਜਿਹੜੀ ਨਵੇਂ ਜਥੇਬੰਦਕ ਢਾਂਚਾ ਮੁੜ ਉਸਾਰਿਆ ਜਾਊ, ਉਹਦੇ ਵਿੱਚ ਰੱਖੇ ਜਾਣਗੇ ਕਿ ਇਹਨਾਂ ਨੂੰ ਅਹੁਦੇ ਦਿੱਤੇ ਜਾਣਗੇ ਹੁਣ ਦੁਬਾਰਾ ਤੋਂ?
ਇਹ ਤਾਂ ਉਦੋਂ ਇਹ ਤਾਂ ਜੀ ਦੇਖੋ, ਪ੍ਰਧਾਨ ਜੀ ਨੇ ਜਦ ਬਣਾ ਕੇ ਵਰਕਿੰਗ ਕਮੇਟੀ ਤੋਂ ਅਪਰੂਵਲ ਲੈਣੀ ਆ, ਉਦੋਂ ਮੈਨੂੰ ਕੀ ਪਤਾ ਕਿਹਦੇ ਨਾਂ ਪਾਉਂਦੇ ਨਹੀਂ ਪਾਉਂਦੇ।
ਆ ਸਕਦਾ ਕਿ ਲੱਗਦਾ ਕਿ ਵਿਚਾਰ ਕਰ ਰਹੇ ਨੇ ਇਸ ਗੱਲਾਂ ਨੂੰ ਲੈ ਕੇ ਇਹ ਜੋ ਹੂੰ ਉਹ ਵੀ ਕਹਿ ਰਹੇ ਆ, ਉਹ ਇਲਜ਼ਾਮ ਲਾ ਰਹੇ ਆ, ਕਹਿੰਦੇ ਕਿ ਅਸੀਂ ਵੀ ਅਕਾਲੀ ਦਲ ਦਾ ਵਿਕਾਸ ਚਾਹੁੰਦੇ ਹਾਂ।
ਇਹ ਇਹ ਤਾਂ ਪ੍ਰਧਾਨ ਜੀ ਦੱਸ ਸਕਦੇ।
ਹੁਣ ਇੱਕ ਜੁਲਾਈ ਨੂੰ ਉਹਨਾਂ ਨੇ ਵੀ ਇੱਕ ਅਰਦਾਸ ਰੱਖੀ ਹੈ ਕਿ ਅਕਾਲ ਤਖਤ ਸਾਹਿਬ ਜਾ ਕੇ ਅਰਦਾਸ ਕਰਕੇ ਮਾਫੀ ਮੰਗਾਂਗੇ ਜੋ ਪੁਰਾਣੀ ਗਲਤੀਆਂ ਹੋਈਆਂ, ਜਿੰਨੀਆਂ ਵੀ ਗਲਤੀਆਂ ਹੋ ਚੁੱਕੀਆਂ ਨੇ।
ਮੈਂ ਤਾਂ ਅੱਜ ਮੈਂ ਤਾਂ ਅੱਜ ਇਹ ਕਹਿਣਾ ਕਿ ਸਭ ਤੋਂ ਪਹਿਲਾਂ ਤਾਂ ਆਪਾਂ ਲੋਕਾਂ 'ਚ ਪਰਸੈਪਸ਼ਨ ਆਪਣੀ ਠੀਕ ਕਰੀਏ। ਲੋਕ ਅੱਜ ਪੋਲੀਟੀਕਲ ਪਰਸੈਪਸ਼ਨ ਬੰਦਿਆਂ ਬਾਰੇ ਬੜੀ ਗਲਤ ਹੈ। ਮੈਂ ਉਹ ਸਾਰੇ ਭਰਾਵਾਂ ਨੂੰ ਆਪਣੇ ਨੂੰ ਬੇਨਤੀ ਕਰਦਾ, ਸੜੇ ਉਹਨਾਂ 'ਚ ਮੈਂ ਸ਼ਾਮਲ ਹੋ ਜੂ ਪਹਿਲੀ ਤਰੀਕ ਨੂੰ, ਪਰ ਇੱਕ ਸ਼ਰਤ ਤੇ ਕਿ ਜਿੰਨਿਆਂ ਨੇ ਜਾਣਾ, ਉਹ ਜਿਹੜਾ ਪੱਚੀ ਸਾਲ, ਤੀਹ ਸਾਲ, ਚਾਲੀ ਸਾਲ ਪਹਿਲਾਂ ਜਿਸ ਦਿਨ ਵੀ ਪੋਲੀਟਿਕਸ 'ਚ ਆਏ ਆ, ਉਸ ਦਿਨ ਦੀ ਆਪਣੀ ਪ੍ਰਾਪਰਟੀ ਲਿਸਟ ਕੱਢ ਲੈਣ, ਆਪਣੇ ਇਨਕਮ ਦੇ ਸੋਰਸਸ ਕੱਢ ਲੈਣ ਤੇ ਅੱਜ ਜੋ ਉਹਨਾਂ ਕੋਲ ਵੈਲਥ ਆ ਉਹ ਕੱਢ ਲੈਣ। ਮੈਂ ਵੀ ਲੈ ਕੇ ਜਾਊਂਗਾ। ਜੇ ਮੇਰੀ ਵੱਧ ਬਣੀ ਹੋਈ ਰਾਜਨੀਤੀ ਜੁਆਇਨ ਕਰਨ ਤੋਂ ਬਾਅਦ, ਮੈਂ ਉਸ ਦਿਨ ਮਾਫੀ ਮੰਗ ਕੇ ਅਕਾਲੀ ਦਲ ਚੋਂ ਅਸਤੀਫਾ ਦੇ ਆਊਂ ਕਿ ਮੈਂ ਤਾਂ ਵਪਾਰੀ ਹਾਂ, ਮੈਂ ਅਕਾਲੀ ਨਹੀਂ। ਤੇ ਇਹ ਵੀ ਉਹ ਵੀ ਕਰ ਲੈਣ। ਜੇ ਤਾਂ ਉਹ ਉਦੋਂ ਦੇ ਹੀ ਇਮਾਨਦਾਰੀ ਨਾਲ ਪਾਰਟੀ 'ਚ ਕੰਮ ਕਰ ਰਹੇ ਆ, ਜੀ ਆਇਆਂ ਨੂੰ, ਬਹੁਤ ਵਧੀਆ ਕੀਤਾ। ਪਰ ਜੇ ਪੈਸੇ ਵਾਲੇ ਦਾ ਅਰਬਾਂ ਬਣ ਗਏ, ਉਹਨੂੰ ਫਿਰ ਸਿਰ।
ਉਹ ਕਹਿੰਦੇ ਵੱਖਰਾ ਇੱਕ ਸ਼੍ਰੋਮਣੀ ਅਕਾਲੀ ਦਲ ਬਚਾਓ ਮੁਹਿੰਮ ਆਗਾਜ਼ ਕਰਾਂਗੇ। ਪਹਿਲਾਂ ਵੀ ਬੜੇ ਅਕਾਲੀ ਦਲ ਬੜੇ ਸੰਯੁਕਤ ਬਣਿਆ, ਹੋਰ ਵੀ ਡੈਮੋਕ੍ਰੈਟਿਕ ਬਣੇ ਆ, ਇਹ ਵੀ ਹੁਣ ਨਵਾਂ ਅਕਾਲੀ ਦਲ ਨਿਕਲੂ ਵਿੱਚੋਂ ਇੱਕ।
ਪਹਿਲਾਂ ਤਾਂ ਪਹਿਲਾਂ ਤਾਂ ਗੱਡੀ ਦਾ ਹਲੇ ਇੰਜਣ ਹੀ ਨਹੀਂਗਾ ਉਹਨਾਂ ਕੋਲ।
ਹੂੰ
ਇਹ ਉਹਨਾਂ ਦਾ ਹਾਲ ਪਤਾ ਕੀ ਹੈ? ਜਿਹੜਾ ਸੁਲਤਾਨਪੁਰ ਲੋਧੀ ਉਹ ਫੈਕਟਰੀ ਹੈ ਨਾ, ਜਿੱਥੇ ਕੋਚ ਬਣਦੇ, ਇੰਜਣ ਨਹੀਂ ਬਣਦੇ। ਕੋਚ ਬਣ ਕੇ ਖੜਦੇ, ਇੰਜਣ ਆਉਂਦਾ ਤਾਂ ਚੱਲਦੇ, ਤਾਂ ਗੱਡੀ ਬਣਦੀ ਹੈ, ਨਹੀਂ ਤਾਂ ਡੱਬੇ ਹੀ ਹੈ। ਉਹ ਤਾਂ ਹਲੇ ਡੱਬੇ ਹੀ ਹੈ, ਇੰਜਣ ਹੀ ਹੈ ਨਹੀਂ। ਦੱਸਣ ਤਾਂ ਸਹੀ ਕਿਹੜਾ ਅੱਗੇ ਆ ਉਹਨਾਂ ਦੇ ਲੱਗਿਆ।
ਇੰਜਣ ਕਹਿੰਦੇ, ਉਹ ਕਹਿੰਦੇ ਕਿ ਧਾਰਮਿਕ ਸ਼ਖਸੀਅਤ ਲੱਭ ਰਿਹਾ, ਹੋ ਸਕਦਾ ਕਿ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਲੱਭ।
ਚਲੋ ਲਾ ਦੇਣ ਧਾਰਮਿਕ ਸ਼ਖਸੀਅਤ, ਉਹ ਮੰਨਣ ਕਿਸੇ ਨੂੰ ਨਹੀਂ ਮੰਨਣਾ। ਉਹ ਤਾਂ ਜਿਹੜਾ ਹੈਗਾ ਮੈਂ ਮੈਂ ਨੂੰ ਕੌਣ ਮਨਾਊਗਾ? ਇੱਥੇ ਹੁਣ ਕੀ ਰੌਲਾ? ਮੈਂ ਮੈਂ ਨਹੀਂ, ਧਾਰਮਿਕ ਸ਼ਖਸੀਅਤ ਨੂੰ ਕਿਹੜੀ ਨੂੰ ਮਨਾਉਣਗੇ ਉਹ? ਧਾਰਮਿਕ ਸ਼ਖਸੀਅਤ ਉਹਨਾਂ ਦੇ ਬੀਬੀ ਜਦੋਂ ਵੱਧ ਹੈ, ਬੀਬੀ ਨੂੰ ਬਣਾ ਦੇਣ। ਨਾਲੇ ਡੇਰਾ ਚਲਾਉਂਦੇ ਆ, ਨਾਲੇ ਐਸਜੀਪੀਸੀ ਦੇ ਪ੍ਰਧਾਨ ਰਹੇ ਹੋਏ ਆ।
ਹੁਣ
ਉਦੋਂ ਵਧੀਆ ਬਣਿਆ ਬਣਾਇਆ ਪ੍ਰਧਾਨ ਕੌਣ ਹੈ?
ਚੋਣਾਂ ਨੂੰ ਲੈ ਕੇ ਕੋਈ ਫੈਸਲਾ ਹੋਇਆ? ਕਿਉਂਕਿ ਸ਼੍ਰੋਮਣੀ ਕਮੇਟੀ ਚੋਣ ਆ ਰਹੀ ਹੈ, ਕਿ ਅਹਿਮ ਮੰਨੀ ਜਾਂਦੀ ਹੈ ਸ਼੍ਰੋਮਣੀ ਅਕਾਲੀ ਦਲ ਵਾਸਤੇ।
ਹਾਲੇ ਤਾਂ ਬਹੁਤ ਦੂਰ ਆ, ਅਕਤੂਬਰ ਚ, ਅਕਤੂਬਰ ਚ ਹਾਲੇ ਬਹੁਤ ਦੂਰ।
ਤਾਂ ਸਾਡੇ ਨਾਲ ਇਹ ਸੀ ਮਹੇਸ਼ਿੰਦਰ ਸਿੰਘ ਗਰੇਵਾਲ। ਮੁੜ ਜਿਹੜਾ ਕਿ ਜਥੇਬੰਦਕ ਢਾਂਚਾ ਬਣਾਉਣ ਨੂੰ ਲੈ ਕੇ ਮਤਾ ਪਾਸ ਕੀਤਾ ਗਿਆ, ਉਸ ਵਿਚਕਾਰ ਬਹੁਤ ਸਾਰੀਆਂ ਗੱਲਾਂ ਜੋ ਜਲੰਧਰ ਦੇ ਵਿੱਚ ਮੀਟਿੰਗ ਹੋਈਆਂ ਉਹਨਾਂ ਲੀਡਰਾਂ ਦੇ ਬਾਬਤ ਵੀ ਕੀਤੀਆਂ ਗਈਆਂ ਅਤੇ ਸਿੱਧੇ ਤੌਰ ਤੇ ਹੁਣ ਨਵੇਂ ਜਿਹੜੇ ਕਿ ਜਥੇਬੰਦਕ ਢਾਂਚਾ ਉਸਾਰਿਆ ਜਾਵੇਗਾ ਅਤੇ ਮੁੜ ਅਹੁਦੇਦਾਰੀਆਂ ਦਿੱਤੀਆਂ ਜਾਣਗੀਆਂ। ਕੈਮਰਾ ਪਰਸਨ ਗੁਰਸਾਹਿਬ ਸਿੰਘ ਦੇ ਨਾਲ ਮੈਂ Daljit Singh, Living India News, Chandigarh.